ਉਹ ਉਹ ਜਿਆਦਾ ਵਧੀਆ ਫੀਲ ਹੁੰਦਾ ਜਦੋਂ ਘਰਦਿਆਂ ਨੂੰ ਵਧੀਆ ਲੱਗਦਾ ਪ੍ਰਾਊਡ ਹੁੰਦਾ ਬਸ ਮੇਰੇ ਘਰਦਿਆਂ ਨੂੰ ਮੈਨੂੰ ਤੇ ਪ੍ਰਾਊਡ ਹੋਣਾ ਚਾਹੀਦਾ ਬਾਕੀ ਸਭ ਠੀਕ ਐ ਫੜੇ ਨਾ ਅੱਗੇ ਮੈਂ ਆ ਦਾ ਜਾ ਜਦੋਂ ਤੱਕ ਗੜੇ ਮੈਂ ਮਾਪੇ ਮੇਰੇ ਨਾਲ ਫੜੇ ਨਾ ਤੂੰ ਸਕੇ ਮੈਨੂੰ ਦੁਨੀਆ ਦਾ ਜਾ ਜਦੋਂ ਤੱਕ ਬੰਦਾ ਜ਼ਿੰਦਗੀ ਦੇ ਵਿੱਚ ਸਭ ਕੁਝ ਨਹੀਂ ਗਵਾਵੇ ਪਰ ਇੱਕੋ ਇੱਕ ਵਾਂ ਉਹਦਾ ਦਿਲ ਨਾ ਦੁਖਾਵੇ ਮੈਂ ਚੋਣਾ ਹਰ ਜਨਮ ਤੂੰ ਹੋਵੇਂ ਮੇਰੀ ਮਾਂ ਇਸ ਗੱਲ ਤੋਂ ਨਾ ਕਰ ਜਵੀ ਮੈਨੂੰ ਕਿਤੇ ਨਾ ਮੈਨੂੰ ਪਤਾ ਮੈਂ ਵੀ ਤੈਨੂੰ ਬੜਾ ਤੰਗ ਕਰਦਾ ਪਰ ਛੱਡ ਕੋਈ ਨਾ ਚੱਲ ਪੁੱਤ ਤੇਰਾ ਹਾਂ ਮੈਨੂੰ ਲੱਗਦਾ ਐ ਚੰਗਾ ਜਦੋਂ ਕੱਢਦੀ ਐ ਗੱਲਾਂ ਕਿਉਂਕਿ ਮਾਂ ਦੀਆਂ ਗੱਲਾਂ ਹੁਣ ਕਿਉਂ ਦੀਆਂ ਨਾਲ ਬਚਪਨ ਤੋਂ ਤੂੰ ਲੈ ਕੇ ਮੈਨੂੰ ਲਾੜ ਹੀ ਲੜਾਇਆ ਜੋ ਵੀ ਸਿਖਾਇਆ ਸਭ ਚੰਗੇ ਲਈ ਸਿਖਾਇਆ ਅੱਜ ਜੋ ਵੀ ਕੁਝ ਹਾਂ ਤੇਰੇ ਕਰਕੇ ਹੀ ਹਾਂ ਦੁਨੀਆ ਦੀ ਗੱਲਾਂ ਸਭ ਝੜ ਕੇ ਹੀ ਹਾਂ ਤੂੰ ਚਾਹੁੰਦੀ ਸੀ ਪੜਾਉਣਾ ਪਰ ਪੜਿਆ ਮੈਂ ਨਾ ਦੁਆਵਾਂ ਤੇਰੀਆਂ ਨਾਲ ਚਮਕਾਤਾ ਤੇਰਾ ਨਾਂ ਹਰ ਕਦਮ ਕਦਮ ਮੇਰੇ ਨਾਲ ਸੀ ਤੂੰ ਖੜੀ ਮੇਰੇ ਲਈ ਤੂੰ ਦੱਸ ਕਿੱਥੇ ਕਿੱਥੇ ਨਹੀਂ ਸੀ ਲੜੀ ਜਿਹੜੀ ਜਗ੍ਹਾ ਕਵੇਂ ਉਹੀ ਜਿੱਤ ਲਵਾ ਤੇਰੇ ਨਾਂ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ਮਾਂ ਤੇਰੇ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ਮਾਂ ਤੇਰੇ ਨਾਲ ਦਿਲੋਂ ਮੇਰਾ ਪਿਆਰ ਮੇਰੀ ਮਾਂ ਕੁਈ ਸਕੇ ਮੈਨੂੰ ਦੁਨੀਆ ਦਾ ਜਾ ਜੱਟ ਤੱਕ ਖੜੇ ਮੇਰੇ ਬਾਪੂ ਮੇਰੇ ਹੁੰਦੇ ਆ ਜ਼ਿੰਦਗੀ ਦੇ ਵਿੱਚ ਲੱਗਦਾ ਨਾ ਡਰ ਜਿਉ ਹੈਗਾ ਮੇਰੇ ਨਾਲ ਜਾਵਾ ਦੁਨੀਆ ਨਾਲ ਲੜ ਸੱਤ ਜਨਮ ਵੀ ਲਾ ਕੇ ਮੋੜ ਸਕਾ ਨਾ ਮੈਂ ਮੁੱਲ ਹਰ ਚੀਜ਼ ਵਿੱਚ ਦਿੱਤੀ ਪੂਰੀ ਉਹਨੇ ਖੁੱਲ ਇੱਕ ਚੀਜ਼ ਮੰਗੀ ਉਹਨੇ ਦੋਸੀ ਦਵਾਈ ਹਰ ਇੱਕ ਰੀਜ ਬਾਪੂ ਤੂੰ ਸੀ ਬਗਾਈ ਤੇ ਦਿੱਤੇ ਸਾਰੇ ਮੈਨੂੰ ਜ਼ਿੰਦਗੀ ਦੇ ਸੁੱਖ ਸਾਰੇ ਮੇਰੇ ਤੋਂ ਲ ਕੋਏ ਉਹਨੇ ਜਿੰਨੇ ਵੀ ਸੀ ਦੁੱਖ ਕਿਹੜਾ ਰੁਪਏ ਪੰਜ ਲੈ ਕੇ ਇੱਥੇ ਖਾਂਦਾ ਸੀ ਗਲੇਜ਼ ਉਹਦੇ ਸ਼ੌਂਕ ਲਈ ਤੂੰ ਕਾਤੋਂ ਗਿਆ ਪਰਦੇਸ ਜਿੱਤੀ ਮਿਲ ਬਾਪੂ ਸਾਡਾ ਲੱਗਦਾ ਨਾ ਜੀ ਉੜੀਕਦਾਇਆ ਪੁੱਤ ਤੇ ਉੜੀਕਦੀ ਆਤੀ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ ਉਂਗਲ ਤੂੰ ਫੜ ਮੈਨੂੰ ਤੁਰਨਾ ਸਿਖਾਇਆ ਅੱਜ ਕਾਮਯਾਬੀ ਦਾ ਮੈਂ ਹੱਥ ਫੜ ਕੇ ਦਿਖਾਇਆ 4 ਸਾਲਾਂ ਵਿੱਚ ਮੈਨੂੰ ਕਿਤੇ ਲੱਗਾ ਨਾ ਮਹਾਨ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਮੈਨੂੰ ਬਿਨ ਤੇਰੇ ਨਰਕ ਜਿਹਾ ਲੱਗਦਾ ਜਹਾਨ ਕਿ ਮੈਨੂੰ ਦੁਨੀਆ ਦਾ ਜਾ ਜਦੋਂ ਤੱਕ ਖੜੇ ਬੇਬੇ ਬਾਪੂ ਮੇਰੇ ਨਾਲੜਨਾ ਕੋਈ ਸਕੇ